ਜੀ ਆਲੂ ਵਾਲੀ ਥਾਂ। ਧੰਨਵਾਦ, ਧੰਨਵਾਦ, ਧੰਨਵਾਦ। ਹਾਂਜੀ,
ਆਓ ਸਰ, ਆਓ।
ਧੰਨਵਾਦ। ਅੱਛਾ, young
I A S twenty two batch.
twenty-two batch, very good, very good.
ਨਹੀਂ, ਸਾਡੇ ਕੋਲ ਆਏ ਹੈ ਜੀ ਅੱਜ ਅਬੋਹਰ ਹੀ, ਇੱਥੇ ਹੀ ਪਹਿਲੀ ਅਪਾਇੰਟਮੈਂਟ ਇੱਥੇ ਹੀ ਹੋਈ ਹੈ ਸਰ।
ਅੱਛਾ, ਉਹ ਕਮਾਲ।
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਤੁਹਾਡੇ ਕਾਰਨ ਹੋਇਆ ਜੀ ਸਾਰਾ।
ਆਓ ਜੀ ਮੰਤਰੀ ਸਾਹਿਬ।
ਜੀ ਜੀ।
ਓਕੇ ਜੀ, thank you.
Button ਦਬਾ ਸਰ ਇੱਧਰ।
ਸਤਿ ਸ਼੍ਰੀ ਅਕਾਲ ਸਰ।
ਅੱਛਾ,
Sir, green.
ਆ ਜਾਓ।
ਆਓ ਮੰਤਰੀ ਨਹੀਂ, ਨਾਲ ਹੀ ਪਲੀਜ਼।
ਕਮਾਲ ਹੈ ਜੀ, ਤੁਹਾਡੀਆਂ ਐਫਰਟਸ ਨੇ।
ਸਰ, ਇਹ ਹੋਣ ਵਾਲਾ ਨਹੀਂ ਸੀ ਕੰਮ ਜੀ, ਇਹ ਸਿਰਫ ਤੁਸੀਂ ਇੰਟਰਫੇਅਰ ਕੀਤਾ ਤਾਂ ਹੀ ਹੋਇਆ ਸਰ, ਨਹੀਂ ਤਾਂ ਇਹ ਪੋਸੀਬਲ ਨਹੀਂ ਸੀ ਜੀ, ਜਿਸ ਤਰ੍ਹਾਂ ਦਾ ਕੰਮ ਸੀਗਾ।
ਹੂੰ ਤੇ ਕਿੰਨਾ ਹੈਗਾ ਇਹਦਾ?
ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਸਰਬਜੀਤ ਸਿੰਘ,
ਇੱਧਰ ਐਕਸਪਲੇਨ ਕਰੋ।
ਹੂੰ ਹੂੰ
ਸੁਪਰਡੈਂਟਿੰਗ ਇੰਜੀਨੀਅਰ ਹਾਂ ਸਰ। ਇਹ ਟੋਟਲ ਸਰ ਆਪਣਾ ਅਬੋਹਰ ਸ਼ਹਿਰ ਦਾ ਪ੍ਰੋਜੈਕਟ ਹੈ ਜੀ। ਇੱਕ ਲੱਖ ਨੱਬੇ ਹਜ਼ਾਰ ਦੀ ਆਬਾਦੀ ਹੈਗੀ ਜੀ।
ਹੂੰ ਹੂੰ
ਇਹ ਸਤਾਈ ਕਰੋੜ ਦਾ ਵਾਟਰ ਸਪਲਾਈ ਦਾ ਪ੍ਰੋਜੈਕਟ ਬਣਾਇਆ ਗਿਆ ਸੀਗਾ ਅੰਮ੍ਰਿਤ ਸਕੀਮ ਦੇ ਅਧੀਨ ਸਰ, ਜਿਹਦੇ ਵਿੱਚ ਸਰ ਇੱਥੇ ਇੱਕ ਡੇਢ ਲੱਖ ਲੋਕਾਂ ਨੂੰ ਸਰ ਪ੍ਰੋਪਰ ਪਾਣੀ ਹੁਣ ਸਪਲਾਈ ਹੋਊਗਾ ਸਰ ਇਸ ਇਸ ਪ੍ਰੋਜੈਕਟ ਦੇ ਆਉਣ ਨਾਲ ਸਰ।
ਆਜੋ ਮੈਂ
ਹੂੰ
ਹੁਣ ਸਰ ਕਿਸੇ ਨੂੰ ਵੀ ਪਾਣੀ ਦੀ ਤੰਗੀ ਨਹੀਂ ਹੋਊਗੀ ਸਰ। ਇਸ ਪ੍ਰੋਜੈਕਟ ਦੇ ਸਰ ਸਾਡਾ ਸਾਢੇ ਤਿੰਨ ਕਰੋੜ ਦਾ ਪਲਾਂਟ ਬਣਾ।
ਜਿਹੜਾ ਆਮ ਤੌਰ ਤੇ ਪਹਿਲਾਂ ਵਾਲੀਆਂ ਸਰਕਾਰਾਂ ਵੱਲੋਂ ਲਾਪਰਵਾਹੀਆਂ ਜਾਂ ਕਹਿ ਲਓ ਬੇਪਰਵਾਹੀਆਂ ਵੀ ਸੀਵਰੇਜ ਵਾਲਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਜਾਂਦਾ ਸੀ, ਪਾਈਪਾਂ ਲੀਕ ਹੋ ਜਾਂਦੀਆਂ ਸੀ, ਉਹ ਤਾਂ ਨਹੀਂ ਹੋਊਗਾ ਨਾ?
ਜੀ ਸਰ। ਜੀ ਸਰ। ਜੀ ਸਰ। ਜੀ ਸਰ। ਸਰ, ਬਿਲਕੁਲ ਨਹੀਂ ਹੋਊਗਾ। ਸਾਰੀ ਡੀਆਈ ਪਾਈਪ ਬਿਲਕੁਲ ਨਵੀਂ ਕਲਾਸ ਦੀ ਪਾਈਪ ਪਈ ਹੈ ਸਰ ਇਸ ਪ੍ਰੋਜੈਕਟ ਦੇ ਵਿੱਚ।
ਕਿੱਥੋਂ ਲੈਂਦੀ ਹੈ ਪਾਈਪ?
ਸਰ, ਕੈਲਕਟਾ ਤੋਂ ਪਾਈਪ ਆਈ ਹੈ ਸਰ।
ਕਿੰਨੀ ਕੁ ਇਹਦੀ ਹੈਗੀ ਹੈ ਐਕਸਪਾਇਰੀ?
ਸਰ, ਇਹਦੀ ਐਕਸਪਾਇਰੀ ਸਰ ਤੀਹ ਸਾਲ ਦੀ ਹੁੰਦੀ ਹੈ ਸਰ, ਤੀਹ ਸਾਲ ਦੀ ਸਰ।
ਤੀਹ ਸਾਲ।
ਡੀਆਈ ਪਾਈਪ ਸਰ ਉਹਦਾ one of the best pipe ਹੈ
ਸਰ,
ਆਏ ਜੀ,
ਜਿਹੜੀ ਬਾਹਰਲੇ ਮੁਲਕਾਂ 'ਚ ਵੀ ਲੱਗਦੀਆਂ ਸਰ।
ਇੱਕ ਤੁਹਾਡੇ ਵਾਲਾ ਪੁਆਇੰਟ ਹੈ ਸਰ, ਥੋੜੀ ਜਿਹੀ ਦੱਸ ਦਿਆਂ। ਮੇਰੀ ਗੱਲ ਹੋਈ ਵੀ ਹੈ ਐਸਸੀ ਸਾਹਿਬ ਨਾਲ ਵੀ, ਕਮਿਸ਼ਨਰ ਸਾਹਿਬ ਨਾਲ ਵੀ। ਕੁਝ ਪੁਆਇੰਟ ਸ਼ਹਿਰ ਚ ਹੈਗੇ ਜਿੱਥੇ ਅ, ਟੁੱਟੀ ਹੋਈਆਂ ਪਾਈਪਾਂ ਤੇ ਹਾਂ, ਉਹ ਰਿਪਲੇਸ ਕਰਾਣੀ ਹੈ।
ਦੋ ਕਰ ਦਾਂਗੇ, ਰਿਪਲੇਸ ਕਰ ਰਿਪਲੇਸ ਕਰ ਨਹੀਂ, ਹੁਣ ਜਦੋਂ ਕਰਨ ਹੀ ਲੱਗਿਆ ਤਾਂ ਸਾਰਾ ਸ਼ਹਿਰ ਹੀ ਕਰੋ,
ਉਹਨਾਂ ਨਾਲ ਵੀ ਗੱਲ ਕੀਤੀ ਹੈ। ਮੈਂ ਕਿਹਾ ਜੀ ਉਹ ਤੀਹ ਚਾਲੀ ਪੁਆਇੰਟ ਹੋਣਗੇ,
ਜੀ ਸਰ।
ਕੋਈ ਘਰ ਰਹਿਣਾ ਨਹੀਂ ਚਾਹੀਦਾ, ਹੈਨਾ?
ਰਾਈਟ ਸਰ, ਰਾਈਟ
ਕੋਈ ਗੰਦਾ ਪਾਣੀ ਨਹੀਂ ਮਿਲਦਾ।
ਨਹੀਂ, ਜੇ ਕੋਲਕਾਤਾ ਤੇ ਬੈਂਗਲੌਰ ਤੋਂ ਵੀ ਆਉਂਦੀਆਂ ਨੇ, ਮੈਨੂੰ ਪਤਾ ਡੀਆਈ ਪਾਈਪਸ ਅਸੀਂ ਉੱਥੇ ਮੰਗਾਈਆਂ ਨੇ ਗਿੱਦੜਬਾਹੇ, ਉਹਨਾਂ ਦੀ ਵੀ ਐਕਸਪਾਇਰੀ ਤੀਹ ਸਾਲ ਹੈ।
ਜੀ ਸਰ। ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਸੋ ਮੇਕ ਸ਼ੋਰ ਕਿ ਇੰਨਾ ਗੈਪ ਹੋਵੇ ਕਿ ਜਦੋਂ ਤੁਸੀਂ ਪਾਈਪ ਲਾਈਨਿੰਗ ਕਰਦੇ ਹੋ ਤਾਂ ਪਾਣੀ ਜਿਹੜਾ ਪੀਣ ਵਾਲਾ ਉਹਦੇ ਨਾਲ mix?
ਜੀ ਸਰ। Sir, rubber tight sir bond ਹੁੰਦਾ ਹੈ, ਬਿਲਕੁਲ ਸਰ ਮਿਕਸ ਨਹੀਂ ਹੁੰਦਾ ਸਰ ਪਾਣੀ ਇਹਦੇ ਵਿੱਚ।
ਹਾਂ,
ਸਰ, ਸਭ ਤੋਂ ਮਹਿੰਗੀ ਪਾਈਪ ਹੈ ਸਰ ਹਾਲੇ ਤੱਕ ਦੀ ਨਾ।
ਕੋਈ ਗੱਲ ਨਹੀਂ, ਮਹਿੰਗੀ ਲੋਕਾਂ ਦੀ ਜ਼ਿੰਦਗੀ ਤਾਂ ਨਹੀਂ ਮਹਿੰਗੀ ਨਾ।
ਐਸੀ ਐਸੀ ਸਰ ਪੁਰਾਣੀਆਂ ਪਾਈਪਾਂ ਕੁਝ ਟੁੱਟੀਆਂ ਹੋਈਆਂ, ਉਹਨਾਂ ਦੀ ਗੱਲ
ਰਾਈਟ ਸਰ, ਬਿਲਕੁਲ ਸਰ, ਰਿਪਲੇਸ ਕਰ ਦਾਂਗੇ, ਬਿਲਕੁਲ ਸਰ, ਰਿਪਲੇਸ ਕਰ ਦਾਂਗੇ
ਹਾਂ, ਉਹਨਾਂ ਦਾ ਕਰ ਉਹ ਰਿਪਲੇਸ ਕਰ ਅੱਛਾ, ਇੱਥੇ ਫਿਰ ਸਾਰਾ ਇਹ ਤੁਸੀਂ ਕਰ ਲਿਆ।
ਸਰ। ਹਾਂਜੀ ਸਰ।
ਅੱਜ ਹੁਣ ਜਿਹੜਾ ਮੈਂ ਸਵਿਚ ਦੱਬਤੀ, ਇਹਦੇ ਨਾਲ ਹੁਣ ਚੱਲ ਪਿਆ।
ਸਰ, ਹਾਂਜੀ ਸਰ, ਮੈਂ ਦੱਸਦਾ ਸਰ। ਸਰ, ਜਿਹੜਾ ਤੁਸੀਂ ਪਲਾਂਟ, ਤੁਸੀਂ ਇੱਥੇ ਖੜੇ ਹੋ ਸਰ ਪ੍ਰੈਜ਼ੈਂਟਲੀ ਸਰ, ਇੱਥੇ ਤੁਸੀਂ ਸਵਿਚ ਦੱਬਿਆ ਪੰਪ ਚੈਂਬਰ ਦੇ ਵਿੱਚ ਸਰ। ਇੱਥੇ ਸਰ ਇਹ ਬਿਲਕੁਲ ਨਾ ਆਟੋਮੇਸ਼ਨ ਪਲਾਂਟ ਹੈ ਜੀ, ਬਿਲਕੁਲ ਇਹ ਬਿਲਕੁਲ ਬ੍ਰਾਂਡ ਨਿਊ ਟੈਕਨੋਲੋਜੀ ਤੇ ਬਣਿਆ ਗਿਆ ਸਰ। ਇੱਥੇ ਕੀ ਹੈ ਕਿ ਜਿਹੜਾ ਪਾਣੀ ਹੈਗਾ ਇਸ ਪੰਪ ਦੇ ਥਰੂ ਜਾਊਗਾ। ਇੱਥੇ ਸਰ ਅਸੀਂ ਤਿੰਨ ਪ੍ਰੋਸੈਸ ਦੇ ਵਿੱਚ ਇਹਨੂੰ ਟਰੀਟ ਕਰਾਂਗੇ ਪਾਣੀ ਨੂੰ ਸਰ। ਪਹਿਲਾਂ ਫਲਕਚੁਏਸ਼ਨ ਹੋਊਗੀ, ਜਿਹੜਾ ਜਿਹੜੇ ਮਿੱਟੀ ਦੇ ਕਣ ਹੋਣਗੇ ਉਹਨਾਂ ਨੂੰ ਮੋਟੇ ਕਰ ਦੂਗਾ।
ਹੂੰ ਹੂੰ ਉਹ ਕੱਢ ਲਾ।
ਉਸ ਤੋਂ ਬਾਅਦ ਤੇ ਸਰ ਡਿਪਰੈਸ ਹੋ ਕੇ ਸੈਟਲ ਹੋ ਜਾਣਗੇ ਥੱਲੇ। ਉਸ ਤੋਂ ਬਾਅਦ ਸਰ ਵਧੀਆ ਕਲੋਰੀਨ ਕਰਕੇ ਲੋਕਾਂ ਨੂੰ ਪਾਣੀ ਡਿਸਇਨਫੈਕਟ ਕਰਕੇ ਅਸੀਂ ਸਪਲਾਈ ਕਰ ਦਾਂਗੇ ਜੀ ਲੋਕਾਂ ਨੂੰ ਬਿਲਕੁਲ। ਸਰ, ਸਾਡੇ ਕੋਲ ਇੱਥੇ ਕਪੈਸਿਟੀ ਹੈ। ਪਹਿਲਾਂ ਕੀ ਹੁੰਦਾ ਸੀਗਾ, ਲੋਕਾਂ ਨੂੰ ਸਰ ਅੱਧਾ ਦਿਨ ਪਾਣੀ ਜਾਂਦਾ ਸੀਗਾ, ਹੁਣ ਸਰ ਰੈਗੂਲਰ ਬੇਸਿਸ ਤੇ ਪਾਣੀ ਜਾਊਗਾ। ਇੱਕ ਜ਼ੋਨ 'ਚ ਪਾਣੀ ਜਾਂਦਾ ਸੀ, ਇੱਕ ਜ਼ੋਨ 'ਚ ਨਹੀਂ ਜਾਂਦਾ ਸੀਗਾ। ਸਰ, ਅਸੀਂ ਹੁਣ ਦੋਨੋਂ ਜ਼ੋਨਾਂ ਵਿੱਚ ਸਾਈਮਲਟੇਨੀਅਸਲੀ ਪਾਣੀ ਦੇਵਾਂਗੇ। ਸਭ ਤੋਂ ਵਧੀਆ ਗੱਲ ਸਰ ਇਸ ਪ੍ਰੋਜੈਕਟ ਦੀ ਆਹ ਚੀਜ਼।
Very good.
ਹੁਣ ਡੇਲੀ ਸਪਲਾਈ ਹੋਏਗੀ ਜੀ।
ਇਹ ਗੱਲ ਦੱਸੋ ਲੋਕਾਂ ਨੂੰ,
ਹਾਂ, ਡੇਲੀ। ਪਹਿਲਾਂ ਇੱਕ ਦਿਨ ਛੱਡ ਕੇ ਆਉਂਦਾ ਸੀ ਜੀ, ਹੁਣ ਡੇਲੀ ਸਪਲਾਈ ਹੋਏਗੀ ਜੀ, ਰੋਜ਼।
ਸਰ, ਸਭ ਤੋਂ ਵਧੀਆ ਗੱਲ ਲੋਕਾਂ ਦਾ ਸਰ ਆ ਹੋਇਆ ਹੈ, ਹੁਣ ਲੋਕਾਂ ਦਾ ਭਲਾ, ਪਾਣੀ ਹਰ ਕੋਈ ਰੈਗੂਲਰ ਪਾਣੀ ਪੀ ਸਕਦਾ ਸਰ, ਫਰੈਸ਼ ਵਾਟਰ ਕਨਾਲ ਤੋਂ sir. Thank you.
ਇਹੋ ਜਿਹੇ ਕੰਮ ਤਾਂ ਕਰਵਾ ਲਿਆ ਕਰੋ, ਇਹ ਤਾਂ ਪੁੰਨ ਦਾ ਕੰਮ ਹੈ।
ਸਰ, ਮੈਂ ਤਾਂ ਹੀ ਤੁਹਾਨੂੰ ਮੈਂ ਤਾਂ ਹੀ ਤੁਹਾਨੂੰ ਰਿਕੁਐਸਟ ਕੀਤੀ ਜੀ, ਇਹ ਬਹੁਤ ਵੱਡਾ ਕੰਮ,
ਇਹ ਤਾਂ ਸੋਲਾਂ ਦਾ ਰੁਕਿਆ ਹੋਇਆ ਸੀ ਸਰ, ਆਪ ਜੀ ਦੇ ਆਉਣ ਨਾਲ ਇਹ ਹੋ ਗਿਆ ਸੀ।
ਇਹ ਬਹੁਤ ਵੱਡਾ ਕੰਮ ਆਇਆ ਸਰ।
ਦੋ ਹਜ਼ਾਰ ਸੋਲਾਂ ਦਾ ਰੁਕਿਆ ਹੋਇਆ ਸੀ।
ਇਹ ਪਾਵਰ ਕਨੈਕਸ਼ਨ ਨਹੀਂ ਮਿਲਣਾ ਸੀ ਸਰ।
ਇਹੋ ਜਿਹਾ ਕੁਛ ਤਾਂ ਕਰਾ ਲਿਆ।
ਨਹੀਂ ਸਰ, ਤੁਹਾਡੀ ਪੂਰੀ ਨਹੀਂ, ਤੁਹਾਡੇ ਸਾਈਡ ਦੇ ਬੜੇ ਕੰਮ ਕਰਦੇ।
ਉਹ ਕੱਲਾ ਇੱਕ ਸਾਈਨ ਹੀ ਕਰਨੇ ਹੁੰਦੇ ਆ, ਕਈ ਵਾਰੀ ਮੇਰੇ ਧਿਆਨ ਚ ਆਉਂਦਾ ਨਹੀਂ,
ਨਹੀਂ ਨਹੀਂ ਸਰ,
ਕੋਈ ਨਾ ਜੀ।
ਆ ਗਿਆ ਤਾਂ ਚੱਕ ਦੋ, ਕਿਹੜੀ ਗੱਲ।
ਇਹ ਇਹ ਬਿਜਲੀ ਦਾ ਕਨੈਕਸ਼ਨ ਹੀ ਸੀਗਾ ਜੀ, ਰੁਕਿਆ ਪਿਆ ਸੀ ਜੀ ਡੇਢ ਸਾਲ ਤੋਂ ਬਣਨ ਤੋਂ ਬਾਅਦ।
ਦੋ ਸਰਕਾਰਾਂ ਨਿਕਲ ਗਈਆਂ ਸਰ, ਇਹ ਕੰਮ ਨਹੀਂ ਚੱਲ ਪਾਇਆ। ਇਹ ਤੁਹਾਡੇ ਹੱਥੋਂ ਹੋਣਾ ਸੀਗਾ ਜੀ।
ਲੈ ਦੱਸੋ ਕਿੱਡੀ ਕੁ ਗੱਲ ਸੀ।
ਇੱਕ ਸੌ ਉੱਨੀ ਕਰੋੜ ਦਾ ਪ੍ਰੋਜੈਕਟ ਵੇਸਟ ਹੋ ਜਾਣਾ ਸੀ ਸਰ, ਬੰਦ ਪਿਆ ਸੀਗਾ।
ਹੂੰ ਬੱਸ ਸਟੈਂਡ ਦਾ ਵੀ ਕਰਨਾ ਤੁਹਾਡੇ
ਬੱਸ ਸਟੈਂਡ ਦਾ ਵੀ ਕਰਨਾ ਹੈ ਜੀ, ਹੋਰ ਵੀ ਹੈਗੇ ਸਰ ਇੱਕ ਦੋ।
ਮੇਰੇ ਦਿਮਾਗ 'ਚ ਜੋ ਕਹੋ ਜੋ ਕਹੋ।
ਹੋਰ ਠੀਕ।
Thank you sir.